ਸਾਧ ਸੰਗਤ ਜੀ, ਇਹ ਦੁੱਧ ਲਿਆਂਦਾ ਸੀ ਰਾਤੀ, ਮੈਂ ਮੱਥਾ ਟੇਕਿਆ ਸੀ। ਸਾਧ ਸੰਗਤ ਜੀ, ਇਹ ਦੁੱਧ ਨੂੰ ਮੈਂ ਲਿਆ ਕੇ ਟੱਪਾਂ 'ਚ ਪਾ ਕੇ ਰੱਖਤਾ। ਸਵੇਰੇ ਇਹਦੀ ਖੀਰ ਬਣੂਗੀ ਤੇ ਖੀਰ ਬਣਾਈ ਜਾਊਗੀ ਜਾਂ ਵਰਤਾਇਆ ਜਾਊਗਾ। ਤੇ ਦਹੀਂ ਬਣਾਤਾ। ਤੇ ਸਾਧ ਸੰਗਤ, ਇਹ ਸਬਜ਼ੀ ਕੱਟ ਰਹੇ ਨੇ, ਭਾਜਾ ਜਿਹੜਾ ਸਵੇਰੇ ਸੰਗਤਾਂ ਨੂੰ ਵਰਤੇਗਾ। ਗਾਜਰ ਕੱਟ ਰਹੇ ਆ ਇਹ ਸਵੇਰੇ ਮਾਰਨਿੰਗ ਟਾਈਮ ਤੇ। ਇਹ ਸੰਤ ਗਾਜਰਾਂ ਕੱਟ ਰਹੇ ਮਸ਼ੀਨ ਨਾਲ, ਨਾਲੇ ਪਿਆਜ਼ ਗੰਢੇ ਜਿਹੜੇ ਹੁੰਦੇ ਆ। ਮਾਈਆਂ ਗਾਜਰਾਂ ਕੱਟ ਰਹੀਆਂ ਏ, ਭਾਜਾ ਬਣੂਗਾ ਅੱਜ ਗਾਜਰ ਦਾ। ਸਾਧ ਸੰਗਤ, ਹਾਂ, ਇਹ ਬਗੀਚ ਸਿੰਘ, ਜੋਗਿੰਦਰ ਸਿੰਘ ਸੰਤ, ਇਹ ਲੱਗੇ ਹੋਏ ਨੇ ਆਲੂ ਛਿੱਲਣ। ਇਹ ਮਾਣਕ ਸਿੰਘ ਆ ਤੇ ਇਹ ਖਲਾਸੀ ਗੇਟ ਤੇ ਬੈਠਾ, ਗੇਟ ਦੀ ਡਿਊਟੀ ਕਰ ਰਿਹਾ। ਇਹ ਬਿੱਲਾ ਲਾਂਗਰੀ ਜੀ ਤੇ ਇਹ ਨਿਹੰਗ ਸਿੰਘ ਮੜੀਆਂ ਵਾਲਾ ਸੰਸਕਾਰ ਕਰਦਾ ਜਿਹੜਾ। ਇਹ ਸੰਤ ਲੰਗਰ 'ਚ ਪ੍ਰਸ਼ਾਦੇ ਵਰਤਾਉਂਦੇ ਨੇ। ਇਹ ਸੂਬਾ ਜੀ ਖੋਟਿਆਂ ਵਾਲੇ ਤੇ ਇਹ ਗਹਿਲਾਂ ਵਾਲੇ ਸੰਤ ਗਹਿਲਾਂ ਵਾਲੇ ਤੇ ਇਹ ਪੰਮਾ ਜੀ।